ਗੁਰੂ ਜੀ ਨੇ ਬਿਸੰਬਰਪੁਰ ਪਟਨਾ ਵਿੱਚ ਕੁਝ ਦਿਨ ਨਿਵਾਸ ਕਰਕੇ ਅਨੇਕਾਂ ਪ੍ਰਾਣੀਆਂ ਦੀ ਆਪਣੇ ਉਪਦੇਸ਼ਾਂ ਦੁਆਰਾ ਖੋਟੀ ਮੱਤ ਦੂਰ ਕੀਤੀ ਅਤੇ ਸਿੱਖੀ ਪ੍ਰਗਟ ਕੀਤੀ। ਇੱਕ ਦਿਨ ਮਰਦਾਨੇ ਨੇ ਆਖਿਆ ਕਿ ਮਹਾਰਾਜ ਜੀ, ਤੁਸੀਂ ਇੱਥੇ ਹੀ ਡੇਰਾ ਪਾ ਕੇ ਬਹਿਣ ਵਾਸਤੇ ਘਰੋਂ ਆਏ ਹੋ। ਘਰੋਂ ਤਾਂ ਤੁਸੀਂ ਉਦਾਸੀ ਹੋ ਕੇ ਨਿਕਲੇ ਹੋ ਅਤੇ ਇੱਥੇ ਮਨ ਦੀਆਂ ਖੁਸ਼ੀਆਂ ਕਰਕੇ ਬੈਠ ਰਹੇ ਹੋ। ਚਲੋ ਹੋਰ ਕਿਸੇ ਦੇਸ਼ ਦੀ ਸੈਰ ਕਰੋ, ਇੱਥੇ ਬੈਠਣ ਦਾ ਕੀ ਲਾਭ ਹੈ? ਗੁਰੂ ਜੀ ਨੇ ਕਿਹਾ, ਚਲੋ ਮਰਦਾਨਾ, ਅਨੇਕ ਪ੍ਰਕਾਰ ਦੀ ਸੈਰ ਕਰਨ ਵਾਸਤੇ ਤਿਆਰ ਹੋ ਜਾਓ। ਉਸ ਤੋਂ ਉਪਰੰਤ ਗੁਰੂ ਜੀ ਉੱਥੋਂ ਚੱਲ ਕੇ ਕੁਝ ਕੋਹਾਂ ਤੇ ਸਮੁੰਦਰ ਦੇ ਕਿਨਾਰੇ ਜਾ ਬੈਠੇ। ਕਿਨਾਰੇ ਨਾਲ ਇੱਕ ਵੱਡਾ ਮੱਸ ਜੋ ਪੈਂਤੀ ਕੋਹਾਂ ਵਿੱਚ ਫੈਲਿਆ ਹੋਇਆ ਸੀ, ਉਹ ਲੱਗਾ ਹੋਇਆ ਸੀ। ਗੁਰੂ ਜੀ ਉਸ ਮੱਸ ਦੀ ਪਿੱਠ ਤੇ ਸਵਾਰ ਹੋ ਗਏ ਅਤੇ ਕਹਿਣ ਲੱਗੇ, ਹੇ ਭਾਈ ਬਾਲਾ ਅਤੇ ਮਰਦਾਨਾ, ਹੁਣ ਅਸੀਂ ਕਿਸ ਚੀਜ਼ ਉੱਤੇ ਤੁਰੇ ਜਾ ਰਹੇ ਹਾਂ? ਤੁਹਾਨੂੰ ਕੁਝ ਪਤਾ ਲੱਗਾ ਹੈ ਜਾਂ ਨਹੀਂ? ਬਾਲਾ ਨੇ ਕਿਹਾ, ਗੁਰੂ ਜੀ, ਹੇ ਸੱਚੇ ਪਾਤਸ਼ਾਹ, ਤੁਹਾਡੀਆਂ ਤੁਸੀਂ ਹੀ ਜਾਣੋ, ਸਾਨੂੰ ਕੁਝ ਪਤਾ ਨਹੀਂ ਲੱਗਦਾ। ਗੁਰੂ ਜੀ ਨੇ ਕਿਹਾ, ਇਹ ਇੱਕ ਵੱਡਾ ਮਗਰਮੱਛ ਹੈ ਜਿਸ ਦੇ ਉੱਤੇ ਤੁਸੀਂ ਕਿੰਨੇ ਸਮੇਂ ਤੋਂ ਤੁਰੇ ਆ ਰਹੇ ਹੋ। ਇਸ ਤਰ੍ਹਾਂ ਜਦੋਂ ਤੁਰਦੇ ਤੁਰਦੇ ਮੱਛ ਦੇ ਸਿਰ ਉੱਤੇ ਪਹੁੰਚ ਗਏ ਤਾਂ ਮਰਦਾਨੇ ਨੇ ਉਸ ਦਾ ਬਹੁਤ ਵੱਡਾ ਭਿਆਨਕ ਮੂੰਹ ਵੇਖ ਕੇ ਕਿਹਾ ਕਿ ਗੁਰੂ ਜੀ, ਤੁਹਾਡੀਆਂ ਕੁਦਰਤਾਂ ਤੁਹਾਨੂੰ ਹੀ ਬਾਣੇ ਆਉਂਦੀਆਂ ਹਨ, ਤੁਸੀਂ ਧੰਨ ਹੋ। ਜਦੋਂ ਰਾਤ ਉਸ ਮੱਸ ਉੱਤੇ ਹੀ ਬਤੀਤ ਹੋ ਗਈ ਤੇ ਦਿਨ ਚੜ੍ਹ ਆਇਆ ਤਾਂ ਮੱਸ ਨੇ ਆਪਣੀ ਦੇਹੀ ਪਲਟ ਲਈ ਅਤੇ ਗੁਰੂ ਜੀ ਦੀ ਉਸਤਤ ਕਰਕੇ ਕਿਹਾ ਕਿ ਗੁਰੂ ਜੀ, ਤੁਸਾਂ ਬੜੀ ਕਿਰਪਾ ਕੀਤੀ ਹੈ ਜੋ ਮੇਰੀ ਇਹ ਜੂਨੀ ਕੱਟ ਦਿੱਤੀ। ਗੁਰੂ ਜੀ ਨੇ ਕਿਹਾ, ਤੂੰ ਕੌਣ ਹੈ? ਇਹ ਮੱਸ ਦੇਹ ਤੂੰ ਕਿਸ ਤਰ੍ਹਾਂ ਪਾਈ ਸੀ? ਮੱਸ ਨੇ ਕਿਹਾ, ਮਹਾਰਾਜ, ਮੈਂ ਤ੍ਰੇਤਾ ਯੁੱਗ ਵਿੱਚ ਰਾਜੇ ਜਨਕ ਦਾ ਨੌਕਰ ਸਾਂ। ਇੱਕ ਦਿਨ ਰਾਜੇ ਨੇ ਜਦੋਂ ਮੈਨੂੰ ਕੋਈ ਕੰਮ ਕਰਨ ਵਾਸਤੇ ਆਖਿਆ ਤਾਂ ਮੈਂ ਬੜੇ ਗੁੱਸੇ ਨਾਲ ਉਹ ਕੰਮ ਕੀਤਾ। ਤਾਂ ਰਾਜੇ ਨੇ ਕਿਹਾ, ਤੂੰ ਮੱਸੀ ਵਾਂਗ ਤੜਫ ਕੇ ਕੰਮ ਕਰਦਾ ਹੈ। ਇਸ ਸਰਾਪ ਕਰਕੇ ਮੈਂ ਮੱਸ ਦੇਹੀ ਪਾਈ ਸੀ, ਜਿਸ ਤੋਂ ਤੁਹਾਡੇ ਦਰਸ਼ਨ ਕਰਕੇ ਹੁਣ ਛੁਟਕਾਰਾ ਪਾਇਆ ਹੈ। ਇਹ ਗੱਲਾਂ ਕਰਕੇ ਮੱਸ ਗੁਰੂ ਜੀ ਦੇ ਚਰਨਾਂ 'ਤੇ ਨਮਸਕਾਰ ਕਰਕੇ ਦੇਵਲੋਕ ਨੂੰ ਚਲਿਆ ਗਿਆ। ਇਹ ਕੌਤਕ ਵੇਖ ਕੇ ਮਰਦਾਨਾ ਖੁਸ਼ ਹੋ ਗਿਆ ਕਿ ਸ਼ੁਕਰ ਹੈ ਕਿ ਇਸ ਬਲਾ ਤੋਂ ਬਚ ਗਏ ਹਾਂ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਾ, ਚੁੱਪ ਕਰਕੇ ਸਾਡੇ ਪਿੱਛੇ ਪਿੱਛੇ ਤੁਰ ਆ।
ਕੋਈ ਗੱਲ ਨਾ ਕਰ, ਅੱਗੇ ਇੱਕ ਹੋਰ ਵੱਡੀ ਬਲਾ ਆ ਰਹੀ ਹੈ, ਜਿਸ ਨੂੰ ਵੇਖ ਕੇ ਡਰ ਲੱਗਦਾ ਹੈ। ਮਰਦਾਨੇ ਨੇ ਕਿਹਾ ਕਿ ਸਤਿਗੁਰ, ਫਿਰ ਅੱਗੇ ਕਿਉਂ ਜਾ ਰਹੇ ਹੋ? ਛੇਤੀ ਨਾਲ ਪਿੱਛੇ ਨੂੰ ਮੁੜ ਚੱਲੋ। ਗੁਰੂ ਜੀ ਨੇ ਹੱਸ ਕੇ ਕਿਹਾ, ਉਹ ਬਲਾ ਸਾਨੂੰ ਕਿਸੇ ਪਾਸੇ ਭੱਜਣ ਨਹੀਂ ਦੇਵੇਗੀ, ਸਾਡੇ ਪਿੱਛੇ ਭੱਜ ਕੇ ਸਾਨੂੰ ਛੇਤੀ ਫੜ ਲਵੇਗੀ, ਜਿਸ ਕਰਕੇ ਅੱਗੇ ਹੀ ਚੱਲੋ, ਕਰਤਾਰ ਆਪੇ ਭਲੀ ਕਰੇਗਾ। ਇੰਨੇ ਨੂੰ ਉਹ ਬਲਾ, ਜਿਹਦਾ ਬਹੁਤ ਡਰਾਉਣਾ ਤੇ ਭਿਆਨਕ ਸਰੂਪ ਸੀ, ਸਾਹਮਣੇ ਆ ਗਈ। ਉਸ ਦਾ ਕਾਲਾ ਰੰਗ, ਲਾਲ ਅੱਖਾਂ, ਵੱਡੇ ਵੱਡੇ ਲੰਮੇ ਦੰਦ, ਆਦਮੀਆਂ ਦੀਆਂ ਆਂਦਰਾਂ ਜਿਸ ਨੇ ਗਲ ਵਿੱਚ ਪਾਈਆਂ ਹੋਈਆਂ ਸਨ ਅਤੇ ਹੱਥ ਵਿੱਚ ਲਹੂ ਦਾ ਖੋਪਰ ਫੜਿਆ ਹੋਇਆ ਸੀ। ਸਿਰ ਦੇ ਲਾਲ ਵਾਲ ਪਿੱਛੇ ਪਿੱਠ 'ਤੇ ਖਿੱਲਰੇ ਹੋਏ ਸਨ। ਉਸ ਦੇ ਇਸ ਭਿਆਨਕ ਰੂਪ ਨੂੰ ਦੇਖ ਕੇ ਦੇਵਦੂਤ ਡਰ ਨਾਲ ਕੰਬਣ ਲੱਗ ਜਾਂਦੇ ਸਨ। ਉਹ ਮੂੰਹ ਟੱਡ ਕੇ ਸਾਡੇ ਵੱਲ ਆਈ। ਗੁਰੂ ਜੀ ਨੇ ਇੱਕ ਡੰਡਾ ਉਸ ਦੇ ਮੂੰਹ ਵਿੱਚ ਜ਼ੋਰ ਨਾਲ ਧੱਕ ਦਿੱਤਾ, ਜਿਸ ਦੇ ਅੰਦਰ ਜਾਣ ਨਾਲ ਪੀੜਾ ਕਰਕੇ ਰੋਣ ਲੱਗ ਪਈ। ਤਦ ਨਾਰਦ ਮੁਨੀ ਬੀਨ ਵਜਾਉਂਦਾ ਹੋਇਆ ਆ ਗਿਆ। ਉਸ ਨੇ ਗੁਰੂ ਜੀ ਨੂੰ ਆ ਕੇ ਕਲਾ ਨੂੰ ਛੁਡਾ ਦਿੱਤਾ ਅਤੇ ਗੁਰੂ ਜੀ ਦੀ ਬਹੁਤ ਉਸਤਤੀ ਕਰਕੇ ਕਿਹਾ ਕਿ ਮਹਾਰਾਜ, ਸਤਯੁਗ ਵਿੱਚ ਤੁਸਾਂ ਹੀ ਜੀਵਾਂ ਨੂੰ ਯੋਗ ਵਿੱਚ ਲਗਾ ਕੇ ਤਾਰਿਆ ਹੈ। ਤ੍ਰੇਤਾ ਵਿੱਚ ਜੱਗਾਂ ਵਿੱਚ ਪ੍ਰਵਿਰਤ ਕਰਕੇ ਜੀਵਾਂ ਦਾ ਕਲਿਆਣ ਕੀਤਾ। ਦੁਆਪਰ ਵਿੱਚ ਪਾਠ ਪੂਜਾ ਵਿੱਚ ਜੋੜਨਾ ਕਰਕੇ ਤਾਰਨ ਕੀਤਾ ਤੇ ਕਲਯੁਗ ਵਿੱਚ ਕੇਵਲ ਨਾਮ ਸਿਮਰਨ ਦਾ ਜਾਪ ਦੇ ਕੇ ਤਾਰਨ ਆਏ ਹੋ। ਇਸ ਤਰ੍ਹਾਂ ਗੁਰੂ ਜੀ ਦੀ ਮਹਿਮਾ ਵਰਣਨ ਕਰਕੇ ਨਾਰਦ ਨੇ ਕਲਾ ਨੂੰ ਗੁਰੂ ਜੀ ਦੇ ਚਰਨਾਂ 'ਤੇ ਪੈਣ ਵਾਸਤੇ ਆਖਿਆ। ਨਾਰਦ ਨੇ ਆਖਿਆ, ਮਹਾਰਾਜ ਜੀ, ਇਸ ਤੋਂ ਜੋ ਭੁੱਲ ਹੋਈ ਹੈ ਉਹ ਬਖਸ਼ ਦਿਓ। ਇਹ ਬਹੁਤ ਦਿਨਾਂ ਤੋਂ ਭੁੱਖ ਨਾਲ ਤੰਗ ਹੈ। ਤੁਹਾਡੀ ਮਹਿਮਾ ਨਾ ਜਾਣਨ ਕਰਕੇ ਮੂੰਹ ਪਸਾਰ ਕੇ ਤੁਹਾਡੇ ਵੱਲ ਆਈ ਸੀ। ਗੁਰੂ ਜੀ ਨੇ ਉਸ ਦੀ ਦੀਨ ਬੇਨਤੀ ਸੁਣ ਕੇ ਕਿਹਾ, ਜਦੋਂ ਅਸੀਂ ਆਪਣਾ ਛੇਵਾਂ ਰੂਪ ਧਾਰਨ ਕਰਾਂਗੇ ਤਾਂ ਇਸ ਨੂੰ ਇਸ ਦੀ ਖੁਰਾਕ ਨਾਲ ਤ੍ਰਿਪਤ ਕਰਾਂਗੇ। ਜਦੋਂ ਦਸਵਾਂ ਰੂਪ ਧਾਰਾਂਗੇ ਤਾਂ ਦੁਸ਼ਟਾਂ ਜ਼ਾਲਮਾਂ ਨਾਲ ਜੰਗ ਕਰਕੇ ਚੰਗੀ ਤਰ੍ਹਾਂ ਰਜਾਵਾਂਗੇ। ਨਾਰਦ ਅਤੇ ਨਾਰਦ ਦੀ ਇਸਤਰੀ ਗੁਰੂ ਜੀ ਤੋਂ ਵਰ ਲੈ ਕੇ ਆਪਣੀ ਇੱਛਾ ਅਨੁਸਾਰ ਜਿੱਧਰ ਜਾਣਾ ਸੀ ਚਲੇ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਹ ਸਾਰੇ ਪ੍ਰਸੰਗ ਭਾਈ ਬਾਲਾ ਜੀ ਜਦੋਂ ਸਰੋਤਾ ਜਨਾਂ ਨੂੰ ਸੁਣਾਉਂਦੇ ਸਨ, ਉਦੋਂ ਸਰੋਤਾ ਜਨਾਂ ਵਿੱਚੋਂ ਕਿਸੇ ਨੇ ਪੁੱਛਣਾ ਕੀਤਾ ਕਿ ਜਦੋਂ ਚਹੁੰ ਯੁੱਗਾਂ ਵਿੱਚ ਨਾਮ ਦੀ ਹੀ ਮਹਿਮਾ ਕਥਨ ਕੀਤੀ ਹੈ, ਤਾਂ ਫਿਰ ਜੋਗ, ਜੱਗ, ਤਪ ਤੇ ਪੂਜਾ ਤਿੰਨਾਂ ਵਿੱਚ ਕਰਨੇ ਕਿਉਂ ਦੱਸੇ ਹਨ? ਸਰੋਤਾ ਜਨਾਂ ਤੋਂ ਇਹ ਪ੍ਰਸ਼ਨ ਸੁਣ ਕੇ ਭਾਈ ਬਾਲਾ ਜੀ ਨੇ ਕਿਹਾ ਕਿ ਇਸ ਸੰਬੰਧ ਵਿੱਚ ਤੁਹਾਨੂੰ ਇੱਕ ਮੈਂ ਸਾਖੀ ਜਿਵੇਂ ਸੁਣੀ ਹੈ ਉਵੇਂ ਸੁਣਾਉਂਦਾ ਹਾਂ। ਇੱਕ ਵਾਰ ਦੋ ਆਦਮੀਆਂ ਨੂੰ ਬਹੁਤ ਸੂਲ ਹੋਇਆ, ਜਿਨ੍ਹਾਂ ਵਿੱਚੋਂ ਇੱਕ ਗਰੀਬ ਅਤੇ ਇੱਕ ਅਮੀਰ ਸੀ। ਦੋਵੇਂ ਢਿੱਡ ਪੀੜ ਨਾਲ ਹਾਏ ਹਾਏ ਕਰ ਰਹੇ ਸਨ। ਧਨੀ ਪੁਰਸ਼ ਵੈਦ ਕੋਲ ਗਿਆ। ਵੈਦ ਨੇ ਸੋਚਿਆ ਕਿ ਜੇ ਇਸ ਨੂੰ ਜਵੈਣ ਹੀ ਖਾਣ ਵਾਸਤੇ ਆਖੀ ਤਾਂ ਇਸ ਨੂੰ ਭਰੋਸਾ ਨਹੀਂ ਆਉਣਾ ਕਿ ਇਸ ਜਵੈਣ ਨੂੰ ਖਾਣ ਨਾਲ ਢਿੱਡ ਪੀੜ ਹਟ ਜਾਏਗੀ। ਇਸ ਕਰਕੇ ਵੈਦ ਨੇ ਇੱਕ ਪੁੜੀ ਆਪਣੇ ਪਾਸੋਂ ਦਿੱਤੀ ਅਤੇ ਆਖਿਆ, ਇਸ ਦਵਾਈ ਨੂੰ ਜਵੈਣ ਨਾਲ ਖਾ ਲੈਣਾ, ਢਿੱਡ ਪੀੜ ਹਟ ਜਾਏਗੀ। ਧਨੀ ਨੇ ਜਦੋਂ ਇਸ ਤਰ੍ਹਾਂ ਹੀ ਕੀਤਾ ਤਾਂ ਉਸ ਦਾ ਸੂਲ ਹਟ ਗਿਆ। ਤਦ ਉਸ ਨੇ ਕਿਹਾ ਕਿ ਵੈਦ ਦੀ ਪੁੜੀ ਬੜੀ ਚੰਗੀ ਸੀ, ਜਿਸ ਦੇ ਖਾਣ ਨਾਲ ਹੀ ਢਿੱਡ ਪੀੜ ਹਟ ਗਈ। ਜਦੋਂ ਉਹ ਗਰੀਬ ਆਦਮੀ ਵੈਦ ਕੋਲ ਗਿਆ ਤਾਂ ਵੈਦ ਨੇ ਕਿਹਾ, ਜਵੈਣ ਵਿੱਚ ਨੂਣ ਪਾ ਕੇ ਗਰਮ ਪਾਣੀ ਨਾਲ ਖਾ ਲੈਣਾ। ਗਰੀਬ ਨੇ ਕਿਹਾ, ਉਸ ਪਾਸ ਤਾਂ ਕੌਡੀ ਵੀ ਨਹੀਂ ਹੈ, ਜਵੈਣ ਕਿੱਥੋਂ ਲਵੇਗਾ? ਤਦ ਵੈਦ ਨੇ ਉਸ ਨੂੰ ਆਪਣੇ ਕੋਲੋਂ ਹੀ ਜਵੈਣ ਦੇ ਦਿੱਤੀ, ਜਿਸ ਨੂੰ ਖਾਣ ਦੇ ਨਾਲ ਉਸ ਨੂੰ ਢਿੱਡ ਪੀੜ ਤੋਂ ਆਰਾਮ ਮਿਲ ਗਿਆ। ਇਸ ਤਰ੍ਹਾਂ ਜੀਵਾਂ ਦੀ ਦਸ਼ਾ ਦੇਖ ਕੇ ਗੁਰੂ ਜੀ ਉਹਨਾਂ ਨੂੰ ਉਪਦੇਸ਼ ਦਿੰਦੇ ਹਨ। ਸਤਯੁਗ ਵਿੱਚ ਜੀਵਾਂ ਦੀ ਨਿਰਮਲ ਬੁੱਧੀ ਅਤੇ ਲੱਖ ਵਰ੍ਹੇ ਦੀ ਉਮਰ ਹੁੰਦੀ ਸੀ। ਇਸ ਕਰਕੇ ਲੰਮੀ ਉਮਰ ਬਤੀਤ ਕਰਨ ਵਾਸਤੇ ਉਹਨਾਂ ਨੂੰ ਨਾਮ ਸਿਮਰਨ ਨਾਲ ਪ੍ਰਾਣਾਯਾਮ ਦੱਸਿਆ। ਤ੍ਰੇਤੇ ਯੁੱਗ ਵਿੱਚ ਦਸ ਹਜ਼ਾਰ ਸਾਲ ਦੀ ਉਮਰ ਰਹਿ ਗਈ। ਇਸ ਸਮੇਂ ਪੁਰਸ਼ਾਂ ਪਾਸ ਬਹੁਤ ਧਨ ਹੁੰਦਾ ਸੀ, ਜਿਸ ਨੂੰ ਖਰਚ ਕਰਨ ਵਾਸਤੇ ਨਾਮ ਸਿਮਰਨ ਅਤੇ ਜੱਗ ਕਰਨੇ ਦੱਸੇ। ਫਿਰ ਜਦੋਂ ਦਵਾਪਰ ਯੁੱਗ ਆਇਆ ਤਾਂ ਜੀਵਾਂ ਦੀ ਉਮਰ ਇੱਕ ਹਜ਼ਾਰ ਸਾਲ ਦੀ ਹੁੰਦੀ ਸੀ। ਇਸ ਯੁੱਗ ਵਿੱਚ ਪੂਜਾ ਕਰਨਾ, ਨਾਮ ਸਿਮਰਨ ਦਾ ਉਪਦੇਸ਼ ਦਿੱਤਾ। ਤਿੰਨਾਂ ਯੁੱਗਾਂ ਵਿੱਚ ਜੋ ਵੱਡੀ ਉਮਰ, ਬਹੁਤ ਧਨ ਤੇ ਬਲ ਸੀ, ਜਦੋਂ ਕਲਯੁੱਗ ਵਿੱਚ ਇਹ ਨਾ ਰਹੇ ਤਾਂ ਜੀਵਾਂ ਨੂੰ ਨਿਰਧਨਤਾ ਅਤੇ ਦੁੱਖਾਂ ਵਿੱਚ ਘਿਰੇ ਹੋਇਆਂ ਨੂੰ ਸਭ ਦੇ ਪ੍ਰਤੀ ਇੱਕ ਨਾਮ ਸਿਮਰਨ ਦਾ ਉਪਦੇਸ਼ ਹੀ ਯਥਾਰਥ ਰੂਪ ਵਿੱਚ ਦੇ ਕੇ ਕਿਰਤਾਰਥ ਕੀਤਾ। ਵੇਦ ਸ਼ਾਸਤਰਾਂ ਦੀ ਕਠਿਨ ਭਾਸ਼ਾ ਨੂੰ ਗਰੀਬ ਰੂਪੀ ਥੋੜ੍ਹੀ ਬੁੱਧੀ ਵਾਲੇ ਲੋਕ ਸਮਝ ਨਹੀਂ ਸਕਦੇ ਸਨ।
ਉਹਨਾਂ ਨੂੰ ਗੁਰੂ ਜੀ ਨੇ ਆਪਣੇ ਕੋਲੋਂ ਜਮੈਣ ਰੂਪੀ ਸਰਲ ਭਾਸ਼ਾ ਵਿੱਚ ਉਪਦੇਸ਼ ਦਿੱਤਾ, ਜਿਸ ਨੂੰ ਹਰ ਕੋਈ ਗਰੀਬ ਅਮੀਰ ਗ੍ਰਹਿਣ ਕਰਕੇ ਮੁਕਤੀ ਪਾ ਸਕਦਾ ਹੈ। ਜਿਸ ਤਰ੍ਹਾਂ ਸਮੁੰਦਰ ਦੇ ਖਾਰੇ ਪਾਣੀ ਨੂੰ ਬੱਦਲ ਪਰ ਉਪਕਾਰ ਵਾਸਤੇ ਪੀ ਕੇ ਵਰਖਾ ਦੇ ਰੂਪ ਵਿੱਚ ਮਿੱਠਾ ਕਰਕੇ ਸਾਰੇ ਦੇਸ਼ਾਂ ਵਿੱਚ ਫਿਰ ਕੇ ਵਰਸਾਉਂਦਾ ਫਿਰਦਾ ਹੈ, ਉਸੇ ਤਰ੍ਹਾਂ ਵੇਦਾਂ ਸ਼ਾਸਤਰਾਂ ਵਿੱਚੋਂ ਕਠਿਨਾਈ ਦਾ ਖਾਰਾ ਪਾਣੀ ਕੱਢ ਕੇ ਊਚ ਨੀਚ ਖਤਮ ਕਰਕੇ ਗੁਰੂ ਜੀ ਨੇ ਸਭ ਨੂੰ ਅੰਮ੍ਰਿਤ ਰੂਪੀ ਵਰਖਾ ਬਰਸਾ ਦਿੱਤੀ, ਜੋ ਸਭ ਲਈ ਸੁਖਦਾਈ ਤੇ ਕਲਿਆਣਕਾਰੀ ਹੈ। ਭਾਈ ਬਾਲਾ ਜੀ ਨੇ ਕਿਹਾ, ਐ ਸਰੋਤਾ ਜਨੋ, ਇੱਕ ਨਾਮ ਤੋਂ ਹੀ ਮੁਕਤੀ ਪ੍ਰਾਪਤ ਹੁੰਦੀ ਹੈ। ਹੰਕਾਰ ਛੱਡ ਕੇ ਇੱਕ ਮਨ ਹੋ ਕੇ ਨਾਮ ਸਿਮਰਨ ਕਰੋ, ਇਹੀ ਜਗਤ ਦੇ ਬੰਧਨਾਂ ਤੋਂ ਛੁਟਕਾਰਾ ਦਿਲਵਾਉਣ ਵਾਲਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਤਿਨਾਮ ਸ੍ਰੀ ਵਾਹਿਗੁਰੂ। ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਇਹ ਸਾਖੀ ਚੰਗੀ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।